ਅੱਜ ਗੱਲ ਕਰਦੇ ਹਾਂ ਸ਼੍ਰੀ ਹਰਜਿੰਦਰ ਸੂਰੇਵਾਲੀਆ ਦੀ ਪੁਸਤਕ ਅਰਥ ਬਦਲਦੇ ਰਿਸ਼ਤੇ ਬਾਰੇ। ਹਰਜਿੰਦਰ ਸੂਰੇਵਾਲੀਆ ਇੱਕ ਸਥਾਪਿਤ ਤੇ ਪ੍ਰੌੜ੍ਹ ਕਹਾਣੀਕਾਰ ਹੈ। ਪੇਂਡੂ ਸੱਭਿਆਚਾਰ ਉਸਦੇ ਹਿਰਦੇ ਵਿੱਚ ਰਸਿਆ ਵਸਿਆ ਹੋਇਆ ਹੈ। ਉਹ ਆਪਣੀ ਲੇਖਣੀ ਵਿੱਚ ਸਰਲ ਤੇ ਪੇਂਡੂ ਭਾਸ਼ਾ ਦੀ ਬਾਖੂਬੀ ਵਰਤੋਂ ਕਰਕੇ ਠੋਸ ਗੱਲ ਕਰਨ ਦੇ ਸਮਰੱਥ ਹੈ। ਉਸ ਦੀਆਂ ਕਹਾਣੀਆਂ ਦੇ ਵਿਸ਼ੇ ਆਮ ਲੋਕਾਂ ਦੇ ਦੁੱਖਾਂ ਸੁੱਖਾਂ, ਖੁਸ਼ੀਆਂ ਗਮੀਆਂ ਨਾਲ ਸੰਬੰਧਿਤ ਹਨ, ਜੋ ਮਨ 'ਤੇ ਪ੍ਰਭਾਵ ਛੱਡਦੇ ਹਨ ਅਤੇ ਦਿਲਾਂ ਨੂੰ ਹਲੂਣਦੇ ਹਨ। ਉਸ ਦੇ ਪਾਤਰ ਪੇਂਡੂ ਵਹਿਬਤਾ ਨੂੰ ਸਿਰੇ ਤੱਕ ਨਿਭਾਉਂਦੇ ਹਨ, ਜਿਸ ਦੀ ਮਿਸਾਲ ਕਹਾਣੀ ਰੌਸ਼ਨਦਾਨ ਦਾ ਪਾਤਰ ਮੁੰਡਾ ਹੈ, ਜੋ ਰੌਸ਼ਨਦਾਨ ਵਿੱਚ ਦੀ ਕਮਰੇ ਅੰਦਰਲਾ ਦ੍ਰਿਸ਼ ਵੇਖਣ ਦਾ ਹੌਸਲਾ ਕਰਦਾ ਹੈ। ਇਸੇ ਤਰ੍ਹਾਂ ਅਰਥ ਬਦਲਦੇ ਰਿਸ਼ਤੇ ਦਾ ਪਾਤਰ ਰਾਜਵੀਰ ਬਦਲਾ ਲੈਣ ਲਈ ਸਿਰੇ ਤੱਕ ਪਹੁੰਚਦਾ ਹੈ। ਸੂਰੇਵਾਲੀਆ ਗੱਲ ਕਹਿਣ ਵਿੱਚ ਪੂਰਾ ਨਿਪੁੰਨ ਹੈ ਅਤੇ ਪਾਤਰ ਨੂੰ ਪਿੱਛੇ ਨਹੀਂ ਹਟਣ ਦਿੰਦਾ। ਪੁਸਤਕ ਅਰਥ ਬਦਲਦੇ ਰਿਸ਼ਤੇ ਦਾ ਚੌਥਾ ਕਹਾ ਉਸ ਦਾ ਚੌਥਾ ਕਹਾਣੀ ਸੰਗ੍ਰਹਿ ਹੈ। ਇਸ ਤੋਂ ਪਹਿਲਾਂ ਉਸਨੇ ਤਿੰਨ ਕਹਾਣੀ ਸੰਗ੍ਰਹਿ ਅਤੇ ਵਾਰਤਕ ਸੰਗ੍ਰਹਿ ਅਤੇ ਸਫ਼ਰਨਾਮਾ ਵੀ ਸਾਹਿਤ ਦੀ ਝੋਲੀ ਪਾਇਆ ਹੈ, ਪਰ ਸਥਾਪਤੀ ਪੱਖੋਂ ਉਸ ਦੀ ਪਛਾਣ ਕਹਾਣੀਕਾਰ ਵਜੋਂ ਹੈ। ਇਸ ਪੁਸਤਕ ਵਿੱਚ ਉਸ ਦੀਆਂ ਦਸ ਕਹਾਣੀਆਂ ਹਨ, ਜਿਨ੍ਹਾਂ ਦੇ ਵਿਸ਼ੇ ਵੱਖੋ ਵੱਖ ਤੇ ਪੇਂਡੂ ਵਿਰਸੇ ਨਾਲ ਜੁੜੇ ਹੋਏ ਹਨ। ਕਹਾਣੀ ਰੌਸ਼ਨਦਾਨ ਜਿੱਥੇ ਮੱਧ ਵਰਗ ਦੇ ਪਰਿਵਾਰ ਦੇ ਹਾਲਾਤਾਂ, ਗੁਜ਼ਾਰਾ ਕਰਨ ਲਈ ਘਰੋਂ ਬਾਹਰ ਰਹਿਣ ਵਾਲੇ ਡਰਾਈਵਰੀ ਦੇ ਧੰਦੇ ਦੀ ਬਾਤ ਪਾਉਂਦੀ ਹੈ, ਉੱਥੇ ਜਿਣਸੀ ਭੁੱਖ ਦੀ ਤ੍ਰਿਪਤੀ ਲਈ ਭਾਰੂ ਪੈਣ ਵਾਲੀ ਮਜਬੂਰੀ ਵੀ ਉਜਾਗਰ ਕਰਦੀ ਹੈ, ਜਿਸ ਮੂਹਰੇ ਪੁੱਤ ਦੀ ਰੋਟੀ ਦੀ ਭੁੱਖ ਛੋਟੀ ਪੈ ਜਾਂਦੀ ਹੈ ਅਤੇ ਮਾਂ ਵੀ ਦੋਵਾਂ ਭੁੱਖਾਂ 'ਚ ਫਸੀ ਹੋਈ ਸਾਂਝਾ ਹੱਲ ਲੱਭਣ ਦਾ ਯਤਨ ਕਰਦੀ ਹੈ। ਕਹਾਣੀ ਅਟਕੀ ਹੋਈ ਜਾਨ ਇੱਕ ਸਰਪੰਚ ਦੇ ਜੀਵਨ ਦੀ ਗਾਥਾ ਹੈ, ਜੋ ਪਿੰਡ ਦੇ ਵਿਕਾਸ ਵਿੱਚ ਵੱਡਾ ਯੋਗਦਾਨ ਪਾਉਂਦਾ ਹੈ, ਲੋਕਾਂ ਨੂੰ ਇਨਸਾਫ ਦੇਣ ਦਾ ਯਤਨ ਕਰਦਾ ਹੈ। ਉਹ ਘੈਂਟ ਵਿਅਕਤੀ ਹੈ, ਕਿਸੇ ਮੂਹਰੇ ਝਿਪਦਾ ਨਹੀਂ, ਪਰ ਉਸ ਦਾ ਇੱਕ ਔਗਣ ਹੈ ਕਿ ਉਹ ਸੋਹਣੀਆਂ ਔਰਤਾਂ ਦਾ ਰਸੀਆ ਹੈ। ਦਾਨੀ ਲੁਹਾਰ ਨੂੰ ਤਾਂ ਉਹ ਆਪਣੇ ਆਖਰੀ ਸਾਹ ਲੈਣ ਤੱਕ ਯਾਦ ਕਰਦਾ ਹੈ। ਉਸ ਦੀ ਪਤਨੀ ਭਾਵੇਂ ਸਾਰੀ ਜ਼ਿੰਦਗੀ ਉਸ ਦੇ ਇਸ ਔਗਣ ਤੋਂ ਅੱਖਾਂ ਮੀਚੀ ਰੱਖਦੀ ਹੈ, ਪਰ ਮੌਤ ਨੂੰ ਸਰਪੰਚ ਦੇ ਸਿਰਹਾਣੇ ਖੜ੍ਹੀ ਵੇਖ ਕੇ ਉਹ ਕਹਿੰਦੀ ਹੈ, ਥੋੜ੍ਹੇ ਪਾਪ ਕੀਤੇ ਐ ਇਹਨੇ, ਇਹੋ ਜਿਹੇ ਬੰਦੇ ਗੋਡੇ ਅੱਡੀਆਂ ਰਗੜ ਰਗੜ ਕੇ ਮਰਦੇ ਹੁੰਦੇ ਹੈ। ਇਹ ਉਹਦੇ ਜੀਵਨ ਭਰ ਚੁੱਪ ਰਹਿ ਕੇ ਝੱਲੇ ਦੁੱਖਾਂ ਦਾ ਪ੍ਰਗਟਾਵਾ ਹੈ। ਕਹਾਣੀ ਉਹ ਕੌਣ ਸੀ ਸੈਰ ਸਪਾਟੇ ਨਾਲ ਸੰਬੰਧਿਤ ਹੈ। ਆਪਣੇ ਦੇਸ਼ ਦੇ ਰਾਜ ਕਸ਼ਮੀਰ ਵਿੱਚ ਲਿਫਟ ਲੈਣ ਵਾਲੀ ਕਸ਼ਮੀਰੀ ਕੁੜੀ ਦੀ ਦਲੇਰੀ ਤੇ ਫਰਾਖਦਿਲੀ ਸਦਕਾ ਪੈਦਾ ਹੋਇਆ ਸ਼ੱਕ ਤੇ ਡਰ ਦਿਲ ਕੰਬਣ ਲਾ ਦਿੰਦਾ ਹੈ, ਪਰ ਉਹ ਮੋਹ ਲੈਣ ਵਾਲੀ ਖੁੱਲ੍ਹੇ ਸੁਭਾਅ ਵਾਲੀ ਕੁੜੀ ਦੀ ਵਿਚਾਰ ਚਰਚਾ ਸ਼ੰਕਿਆਂ ਨੂੰ ਦੂਰ ਕਰਦੀ ਹੈ। ਕਹਾਣੀ ਮੁਸ਼ਕੀਆਂ ਜੁਰਾਬਾਂ ਦੇਸ਼ ਦੀ ਆਜ਼ਾਦੀ ਦੇ ਦਹਾਕਿਆਂ ਬਾਅਦ ਵੀ ਜਾਤ ਪਾਤ ਦੇ ਵਿਤਕਰੇ ਤੇ ਘਿਰਣਾ ਨੂੰ ਦਰਸਾਉਂਦੀ ਹੈ, ਜੋ ਖਤਮ ਨਹੀਂ ਹੋਈ।
ਪਰ ਹਮਦਰਦੀ ਇਸ ਵਖਰੇਵੇਂ ਦੇ ਵਿਤਕਰੇ ਤੋਂ ਵੱਧ ਪ੍ਰਭਾਵਸ਼ਾਲੀ ਹੋਣ ਦਾ ਸਬੂਤ ਪੇਸ਼ ਕਰਦੀ ਹੈ। ਕਹਾਣੀ ਬੀਮਾ ਏਜੰਟ ਲੋੜ ਸਮੇਂ ਭੁੱਲੇ ਬਿਸਰੇ ਪਿਆਰੇ ਨੂੰ ਯਾਦ ਕਰਦਿਆਂ ਬੁਲਾ ਕੇ ਆਪਣੇ ਲਾਭ ਲਈ ਮਜਬੂਰ ਕਰਨ ਦੇ ਔਰਤੀ ਸੁਭਾਅ ਨੂੰ ਬਾਖੂਬੀ ਪੇਸ਼ ਕਰਦੀ ਹੈ। ਕਹਾਣੀ ਹੀਰੀ ਦਾ ਦਰਦ ਇੱਕੋ ਪਿੰਡ ਦੇ ਮੁੰਡੇ ਕੁੜੀ ਵੱਲੋਂ ਸੱਭਿਆਚਾਰ ਮਿੱਥ ਤੋੜ ਕੇ ਮੁਹੱਬਤ ਤੋਂ ਅੱਗੇ ਮਰਯਾਦਾ ਉਲੰਘਣ ਦਾ ਬਿਰਤਾਂਤ ਹੈ, ਜੋ ਕੁੜੀ ਦੇ ਵਿਆਹ ਤੋਂ ਬਾਅਦ ਵੀ ਖਤਮ ਨਹੀਂ ਕੀਤਾ ਗਿਆ। ਆਖਰ ਕੁੜੀ ਦੇ ਮਾਪਿਆਂ ਨੇ ਉਸ ਦਾ ਕਤਲ ਕਰਕੇ ਆਪਣੀ ਇੱਜ਼ਤ ਦਾਗੀ ਹੋਣ ਤੋਂ ਬਚਾਉਣ ਦਾ ਫੈਸਲਾ ਕੀਤਾ। ਇਹ ਚੰਗਾ ਹੋਇਆ ਜਾਂ ਮੰਦਾ, ਇਹ ਲੰਬੀ ਚਰਚਾ ਦਾ ਵਿਸ਼ਾ ਹੈ, ਪਰ ਪਿੰਡਾਂ 'ਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹਨ। ਕਹਾਣੀ ਇਹ ਤਾਂ ਡਰਾਮਾ ਹੀ ਸੀ ਵਿਦੇਸ਼ ਭੇਜਣ ਲਈ ਪੈਸੇ ਨਾਲ ਵਿਦੇਸ਼ੀ ਕੁੜੀ ਨਾਲ ਕਰਵਾਏ ਜਾ ਰਹੇ ਬੋਗਸ ਵਿਆਹ ਬਾਰੇ ਜਾਣਕਾਰੀ ਭਰਪੂਰ ਰਚਨਾ ਹੈ, ਜੋ ਅੱਜ ਕੱਲ੍ਹ ਆਮ ਹੀ ਵਾਪਰ ਰਿਹਾ ਹੈ ਅਤੇ ਇਸ ਦਾ ਨਤੀਜਾ ਅਕਸਰ ਮਾੜਾ ਹੀ ਹੁੰਦਾ ਹੈ। ਕਹਾਣੀ ਬਾਪ ਅਜਿਹੀ ਰਚਨਾ ਹੈ ਜਿਸ 'ਚ ਵਿਦੇਸ਼ ਗਏ ਪੁੱਤ ਦੇ ਵਿਛੋੜੇ 'ਚ ਬੁੱਢੇ ਹੋ ਗਏ ਮਾਂ ਬਾਪ ਦਾ ਹੇਰਵਾ ਕਲੇਜੇ ਨੂੰ ਧੂਹ ਪਾਉਂਦਾ ਹੈ। ਇਹ ਅੱਜ ਹਰ ਘਰ ਦੀ ਕਹਾਣੀ ਬਣ ਚੁੱਕੀ ਹੈ। ਕਹਾਣੀ ਸਾਨੂੰ ਰੱਬ ਨੇ ਬਣਾਇਆ ਕਈ ਰੰਗਾਂ ਨਾਲ ਰੰਗੀ ਹੋਈ ਰਚਨਾ ਹੈ। ਛੜੇ ਦਾ ਹਾਲ, ਤੂੰਬੀ 'ਚ ਵੜਿਆ ਸੱਪ ਕੱਢਣਾ, ਵਿਆਹ 'ਚ ਨੱਚਣਾ, ਦਾਰੂ ਕੱਢਣੀ, ਸਿੱਧਰੇ ਮੁੰਡੇ ਨਾਲ ਚੌੜ ਕਰਨੀ ਆਦਿ ਰਚਨਾ ਦਾ ਦਿਲਚਸਪੀ ਪੈਦਾ ਕਰਦੀਆਂ ਮੰਨ ਗਈਆਂ ਹਨ, ਪਰ ਅਸਲ ਰੋਣਾ ਜ਼ਮੀਨ ਵੇਚਣ ਦਾ ਹੈ। ਪੁਸਤਕ ਦਾ ਨਾਮਕਰਨ ਵਾਲੀ ਕਹਾਣੀ ਅਰਥ ਬਦਲਦੇ ਰਿਸ਼ਤੇ ਬਦਲੇ ਦੀ ਭਾਵਨਾ 'ਚੋਂ ਪਣਪੀ ਖੂਬਸੂਰਤ ਰਚਨਾ ਹੈ। ਜਦੋਂ ਮੁੱਖ ਪਾਤਰ ਬਚਪਨ ਸਮੇਂ ਰਿਸ਼ਤੇ 'ਚੋਂ ਲੱਗਦੇ ਚਾਚੇ ਵੱਲੋਂ ਕੀਤੀ ਬੇਸ਼ਰਮੀ ਭਰੀ ਹਰਕਤ ਦਾ ਬਦਲਾ ਉਸ ਦੀ ਪਤਨੀ ਨਾਲ ਸਰੀਰਕ ਸੰਬੰਧ ਬਣਾ ਕੇ ਲੈਣ ਦੀ ਕੋਸ਼ਿਸ਼ ਕਰਦਾ ਹੈ। ਇਹ ਵੱਖਰੇ ਕਿਸਮ ਦੇ ਤੇ ਮੁੱਦੇ ਦੀ ਰਚੀ ਕਹਾਣੀ ਹੈ। ਕਹਾਣੀਆਂ ਹਲੂਣਾ ਦਿੰਦੀਆਂ ਹਨ ਅਤੇ ਦਿਲਚਸਪੀ ਵੀ ਨਹੀਂ ਟੁੱਟਣ ਦਿੰਦੀਆਂ। ਲੇਖਣੀ ਵਿੱਚ ਪੇਂਡੂ ਸ਼ਬਦਾਂ ਕੁਣੱਖਾ, ਕੌੜਕੇ, ਮੋਕ, ਓਕੜੂ, ਘਰੋੜ, ਮੂਤ, ਤੰਬੀ, ਤੌੜਾ, ਬਿੜਕਾਂ ਆਦਿ ਦੀ ਵਰਤੋਂ ਪੁਰਾਤਨ ਸੱਭਿਆਚਾਰ ਤੇ ਬੋਲੀ ਨੂੰ ਤਾਜ਼ਾ ਕਰਦੀ ਹੈ। ਪਰ ਸ਼ਬਦਾਂ ਦੀਆਂ ਗਲਤੀਆਂ ਜਿਵੇਂ ਬੈਲ, ਪਾਸੀ, ਸਕਰਾਰੀ, ਜ਼ਿਲ੍ਹੇ, ਦਿਲਚਸਪੀ, ਜੇਲ੍ਹ ਆਦਿ ਕਿਤੇ ਕਿਤੇ ਲਗਾਤਾਰਤਾ ਵਿੱਚ ਰੁਕਾਵਟ ਵੀ ਪਾਉਂਦੀਆਂ ਹਨ। ਰਚਨਾਵਾਂ ਖੂਬਸੂਰਤ ਅਤੇ ਦਿਲਚਸਪ ਹਨ। ਸੂਰੇਵਾਲੀਆ ਵਧਾਈ ਦੇ ਪਾਤਰ ਹਨ ਅਤੇ ਉਹਨਾਂ ਤੋਂ ਹੋਰ ਬਹੁਤ ਸਾਰੀਆਂ ਆਸਾਂ ਹਨ। ਧੰਨਵਾਦ।